ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁਣ ਜੋ ਮਾਹੌਲ ਸਿਰਜਿਆ ਜਾ ਰਿਹਾ ਪੰਜਾਬ ਵਿੱਚ, ਬਹੁਤ ਹੀ ਹੈਰਾਨ ਕਰ ਦੇਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਨੂੰ ਦਸਤਾਰਬੰਦੀ ਹੋਈ ਜਥੇਬੰਦੀਆਂ ਵੱਲੋਂ, ਉਹਦੀ ਅਖਬਾਰ ਵਿੱਚ ਲੱਗੀ ਪੋਸਟ ਜਿਹੜੀ ਦਾਸ ਨੇ ਸਾਂਝੀ ਕੀਤੀ ਤੇ ਬੜੀਆਂ ਗੱਲਾਂ, ਬਾਦਲ ਜੀ ਬਾਦਲ ਵੱਲ ਹੋ ਗਏ, ਬਾਦਲ ਧੜੇ 'ਚ ਜਾ ਵੜੇ, ਕੋਈ ਉਹਦੇ ਵਿੱਚ ਜ਼ਿਕਰ ਨਹੀਂ ਸੀਗਾ ਸਿਆਸੀ ਕਿਸੇ ਵੀ ਪਾਰਟੀ ਦਾ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਕੋਈ ਤੀਰਥ ਸਥਾਨ ਨਹੀਂ ਹੈ ਵੋਟਾਂ ਕਿ ਸਾਰਿਆਂ ਨੇ ਆਪਾਂ ਉੱਥੇ ਹੀ ਜਾਣਾ। ਮੰਨ ਲਓ ਕੁਰਬਾਨੀ ਕੀਤੀ ਹੈ ਕਿਸੇ ਨੇ, ਸਤਿਕਾਰਯੋਗ ਹੈ, ਪਰ ਸਾਰਿਆਂ ਨੇ ਆਪਾਂ ਇਸੇ ਹੀ ਤੀਰਥ ਤੇ ਇਸ਼ਨਾਨ ਕਰਨਾ। ਕਿਉਂਕਿ ਮੈਂ ਪਿਛਲੇ ਸਮੇਂ ਦੇ ਵਿੱਚ ਪੜ੍ਹਿਆ, ਸਾਡੇ ਵਿੱਚ ਕੋਈ ਇਹੋ ਜਿਹਾ ਗਰੁੱਪ ਜਿਹੜਾ ਪੈਦਾ ਹੋ ਗਿਆ ਜਿਹਦੀਆਂ ਆਪਣੀਆਂ ਮਨਮਰਜ਼ੀਆਂ ਚੱਲਦੀਆਂ ਨੇ। ਕਹਿਣ ਨੂੰ ਤੇ ਉਹ ਲੋਕ ਜਿਹੜੇ ਨੇ ਉਹ ਹਮਦਰਦ ਨੇ ਪੰਥ ਦੇ, ਪਰ ਮੈਨੂੰ ਹੈਰਾਨਗੀ ਬੜੀ ਆਉਂਦੀ ਹੈ ਭਾਈ ਲਖਵਿੰਦਰ ਸਿੰਘ ਜੀ ਜਿਹੜੇ ਤੀਹ ਕੁ ਸਾਲ ਦੇ ਕਰੀਬ ਜੇਲ੍ਹ ਕੱਟ ਚੁੱਕੇ ਨੇ, ਉਹਨਾਂ ਦਾ ਅਖਬਾਰ ਦੇ ਵਿੱਚ ਬਿਆਨ ਆਇਆ ਸੀ ਕਿ ਮੈਂ ਜਦੋਂ ਆਉਣਾ ਮੈਂ ਆਟੋ ਚਲਾ ਕੇ ਆਪਣੀ ਮਾਤਾ ਦੀ ਦਵਾਈ ਵਾਸਤੇ ਪੈਸੇ ਇਕੱਠੇ ਕਰਦਾ ਤੇ ਪਰੋਲ ਤੋਂ ਬਾਅਦ ਫੇਰ ਚਲਿਆ ਜਾਂਦਾ ਜੇਲ੍ਹ 'ਚ। ਇਹਨਾਂ ਲੋਕਾਂ ਨੂੰ ਏਡੇ ਏਡੇ ਵੱਡੇ ਜਿਹੜੇ ਕੁਰਬਾਨੀ ਵਾਲੇ ਸਿੰਘ ਨਹੀਂ ਦਿਸਦੇ। ਬੜੀ ਹੈਰਾਨਗੀ ਹੁੰਦੀ, ਏਡੀ ਵੱਡੀ ਕੌਮ ਹੋਵੇ ਤੇ ਇੰਨੇ ਲੋਕ ਜਿਹੜੇ ਹੋਣ ਜਿਹੜੇ ਅੱਗੇ ਪਿੱਛੇ ਭੱਜੇ ਫਿਰਦੇ ਨੇ ਹਰਲ ਹਰਲ ਕਰਦੇ, ਤੇ ਇਹਨਾਂ ਨੂੰ ਉਹ ਸਿੰਘ ਨਹੀਂ ਦਿਸਦੇ ਜਿਹੜੇ ਵਿਚਾਰੇ ਪਰੋਲ ਤੇ ਆਣ ਕੇ ਵੀ ਆਟੋ ਚਲਾਉਂਦੇ। ਸੋ ਮੈਨੂੰ ਸਮਾਂ ਮਿਲਿਆ ਭਾਈ ਗੁਰਦੀਪ ਸਿੰਘ ਜੀ ਖੈੜਾ ਸਾਹਿਬ, ਜਿਨ੍ਹਾਂ ਦਾ ਪਿੰਡ ਜੱਲੂਪੁਰ ਖੈੜਾ ਹੈ, ਮੈਂ ਉਹਨਾਂ ਨੂੰ ਮਿਲਣ ਵਾਸਤੇ ਗਿਆ। ਸਿੰਘ ਕੋਈ ਬਾਹਰੋਂ ਆਏ ਸੀ। ਮੈਂ ਮਨ ਵਿੱਚ ਸੋਚਦਾ ਸੀ ਕਿ ਬਹੁਤ ਵਧੀਆ ਆਲੀਸ਼ਾਨ ਕੋਠੀ ਹੋਣੀ ਆ, ਉਹਦੇ ਵਿੱਚ ਬੈਠੇ ਹੋਣੇ, ਗੱਡੀਆਂ ਬਹੁਤ ਲੱਗੀਆਂ ਹੋਣੀਆਂ ਬਾਹਰ, ਪਰ ਜਦੋਂ ਜਾ ਕੇ ਘਰ ਵਿੱਚ ਅਸਲੀਅਤ ਵੇਖੀ, ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਇੱਕੋ ਹੀ ਰੱਟ ਲਾਈ, ਅਸੀਂ ਦੂਜੇ ਪਾਸੇ ਦੀ ਗੱਲ ਹੀ ਨਹੀਂ ਕਰਦੇ। ਜਦੋਂ ਅਸੀਂ ਉਹਨਾਂ ਦੇ ਘਰ ਗਏ, ਅਲਾਣੀ ਮੰਜੀ ਤੇ ਕੁਛ ਨਹੀਂ ਸੀ ਵਿਛਿਆ, ਉੱਤੇ ਸਿਰਹਾਣਾ ਰੱਖ ਕੇ ਤੇ ਪਰਨਾ ਰੱਖ ਕੇ ਤੇ ਬੈਠੇ ਵਿਚਾਰੇ। ਮੈਨੂੰ ਬੜੀ ਹੈਰਾਨਗੀ ਹੋਈ ਜਦੋਂ ਪਤਾ ਲੱਗਾ ਸਰਦਾਰ ਗੁਰਦੀਪ ਸਿੰਘ ਜੀ ਖੈੜਾ ਸਾਹਿਬ ਇਹ ਨੇ ਜਿਨ੍ਹਾਂ ਨੇ ਤੀਹ ਬੱਤੀ ਸਾਲ ਜੇਲ੍ਹ ਕੱਟੀ ਹੈ ਸਿੱਖਾਂ ਵਾਸਤੇ। ਤੇ ਆਹ ਜਿਹੜੇ ਸਾਡੇ ਵਾਲੇ ਉਸੇ ਵਕਤ ਹੀ ਸਾਨੂੰ ਕਹਿ ਦਿੰਦੇ ਤੁਸੀਂ ਜੀ ਉੱਧਰ ਰਲ ਗਏ ਜੀ, ਤੁਹਾਨੂੰ ਪਤਾ ਨਹੀਂ ਲੱਗਦਾ, ਤੁਹਾਨੂੰ ਪੰਥ ਨਹੀਂ ਦਿਸਦਾ। ਆ ਜਦੋਂ ਬਾਈ ਦੇ ਵਿੱਚ ਇਲੈਕਸ਼ਨ ਸੀ ਉਸ ਵਕਤ ਵੀ ਕਿਸੇ ਨੇ ਪੁੱਛ ਲਿਆ, ਕਹਿੰਦਾ ਜੀ ਤੁਸੀਂ ਵੋਟ ਕਿਹਨੂੰ ਪਾਉਣੀ ਆ? ਇਹ ਤੇ ਵੇਖੋ ਇੱਕ ਗੁਪਤ ਆਪਣੀ ਮਰਜ਼ੀ ਹੁੰਦੀ ਕਿੱਥੇ ਪਾਉਣੀ ਆ। ਕਹਿੰਦਾ ਤੁਸੀਂ ਆਮ ਪਾਰਟੀ ਨੂੰ ਪਾਉਣੀ ਆ? ਮੈਂ ਕਹਿ ਤਾ, ਮੈਂ ਕਿਹਾ ਨਹੀਂ। ਕਹਿੰਦਾ ਤੁਸੀਂ ਅੰਮ੍ਰਿਤ ਛਕਣ ਦਾ ਤੁਹਾਡਾ ਫਾਇਦਾ ਹੀ ਕੋਈ ਨਹੀਂ, ਤੁਸੀਂ ਅੰਮ੍ਰਿਤ ਨਹੀਂ ਛਕਿਆ, ਤੁਸੀਂ ਗੁਰੂ ਤੋਂ ਬੇਮੁਖ ਹੋ ਗਏ, ਤੁਸੀਂ ਤਾਂ ਗੁਰੂ ਨੂੰ ਪਿੱਠ ਵਿਖਾ ਦਿੱਤੀ, ਤੁਸੀਂ ਬਦਾਵਾ ਦੇਈ ਜਾਂਦੇ ਜੇ, ਤੁਸੀਂ ਬਾਦਲਾਂ ਨੂੰ ਪਾਉਣੀ ਹੈ। ਮੈਂ ਕਿਹਾ ਤੈਨੂੰ ਕਿਵੇਂ ਪਤਾ?
ਸੋ ਇਹ ਮੈਨੂੰ ਹੈਰਾਨਗੀ ਹੁੰਦੀ ਸੰਗਤ ਜੀ, ਇਹ ਫੈਸਲਾ ਕਰੀਏ ਕਿ ਇਸੇ ਵਿੱਚ ਕਿਹੜਾ ਕਿਹੜਾ ਨੇ ਇਲੈਕਸ਼ਨ ਜਿੱਤਿਆ। ਅਕਾਲੀ ਦਲ ਆਏ ਨੂੰ ਦਸ ਸਾਲ ਹੋ ਗਏ, ਦਸ ਸਾਲ ਸਾਨੂੰ ਵਿੱਚ ਮਿਲ ਗਏ, ਕਿਹੜਾ ਕਿਹੜਾ ਨਹੀਂ ਜਿੱਤਿਆ? ਸਾਰੇ ਹੀ ਵਾਰੀ ਵਾਰੀ ਇਲੈਕਸ਼ਨ ਜਿੱਤ ਰਹੇ ਆ। ਕੀ ਕੀਤਾ ਆਪਾਂ? ਕਿਹੜੀ ਸਰਕਾਰ ਬਣਾਈ ਹੈ? ਕਿਸੇ ਤੋਂ ਸਰਕਾਰ ਨਹੀਂ ਬਣੀ। ਫੇਰ ਜਦੋਂ ਇਲੈਕਸ਼ਨ ਆਉਂਦੀ ਹੈ, ਤੁਸੀਂ ਪੰਥ ਨਹੀਂ ਵਹਿੰਦੇ, ਤੁਹਾਨੂੰ ਪੰਥ ਨਹੀਂ ਦਿਖਦਾ, ਤੂੰ ਗੁਰੂ ਤੋਂ ਬੇਮੁਖ ਜੇ, ਤੁਸੀਂ ਬਦਾਵਾ ਲਿਖ ਦਿੰਦੇ ਜੇ। ਇਹ ਪੰਜ ਸਾਲ ਬਾਅਦ ਬਦਾਵਾ ਅਸੀਂ ਲਿਖਿਆ ਕਰੀਏ ਜਾਂ ਤੁਹਾਨੂੰ ਲੱਗੇ ਕਿ ਇਹ ਲਿਖ ਰਹੇ ਨੇ? ਸੋ ਮੇਰੀ ਬੇਨਤੀ ਹੈ ਕਿ ਵੋਟਾਂ ਕੋਈ ਇਹੋ ਜਿਹਾ ਤੀਰਥ ਸਥਾਨ ਨਹੀਂ ਕਿ ਜਿੱਥੇ ਨਹਾਤੇ ਤੋਂ ਬਿਨਾਂ ਸਾਡੀ ਯਾਤਰਾ ਸਫਲ ਨਹੀਂ ਹੁੰਦੀ। ਹੋਰ ਵੀ ਪਾਸੇ ਹੈਗੇ ਨੇ, ਆਹ ਹੁਸ਼ਿਆਰਪੁਰ ਬਹੁਤ ਪਿੰਡ ਨੇ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਜਾ ਕੇ ਗੁਰਮਤਿ ਪ੍ਰਚਾਰ ਹੁੰਦਾ ਨਹੀਂ, ਆਪਾਂ ਉੱਧਰ ਨੂੰ ਚੱਲ ਪਈਏ। ਜੇ ਇੱਕ ਧਿਰ ਸਿਆਸਤ ਦੇ ਵਿੱਚ ਪਈ ਹੈ, ਉਹਨੂੰ ਪਈ ਰਹਿਣ ਦੀਏ। ਜਿਹੜੀ ਸਭ ਤੋਂ ਵੱਡੀ ਧਿਰ ਆ ਉਹਨੂੰ ਸਿਆਸਤ 'ਚ ਰੱਖ ਦਿਓ, ਤੁਸੀਂ ਦੂਜੇ ਪਾਸੇ ਚਲੇ ਜਾਓ, ਸਾਰੇ ਪਾਸੇ ਦਾ ਵੰਡਵਾਂ ਜਿਹੜਾ ਹੈ ਉਹ ਵਿਕਾਸ ਹੋ ਜੇ। ਨਹੀਂ ਇਹ ਵੀ ਰਾਜਨੀਤੀ 'ਚ ਤਾਂ ਮੈਂ ਵੀ ਉੱਥੇ ਹੀ ਜਾਣਾ, ਤੂੰ ਵੀ ਉੱਥੇ ਹੀ ਜਾ। ਤੇ ਜਿਹੜਾ ਬੰਦਾ ਜੇ ਜਿੱਤ ਗਏ ਉਹ ਫਿਰ ਠੀਕ ਆ, ਫਿਰ ਕੰਮ ਕੋਈ ਨਹੀਂ ਕਰਨਾ, ਤੇ ਜੇ ਨਾ ਜਿੱਤੇ ਫਿਰ ਤੁਸੀਂ ਬਦਾਵਾ ਲਿਖਤਾ, ਫਿਰ ਤੁਸੀਂ ਬੇਮੁਖ ਹੋ ਗਏ ਜੇ, ਫਿਰ ਤੁਸੀਂ ਮਰ ਗਏ ਜੇ, ਤੁਹਾਡੀਆਂ ਜ਼ਮੀਰਾਂ ਮਰ ਗਈਆਂ ਇੱਕ ਵੋਟ ਦਾ ਕਰਕੇ ਸਿਰਫ। ਇਹ ਬਹੁਤ ਜ਼ਿਆਦਾ ਮਾਹੌਲ ਜਿਹੜਾ ਅਸੀਂ ਪੰਜਾਬ ਦਾ ਹੀ ਖਰਾਬ ਕਰ ਲਿਆ, ਇੱਕ ਫਿਰਕੇ ਦਾ ਨਹੀਂ ਕਰਦੇ, ਇੱਕ ਸਾਈਡ ਦਾ ਮਾਹੌਲ ਨਹੀਂ ਅਸੀਂ ਖਰਾਬ ਕਰਦੇ, ਅਸੀਂ ਸਾਰੇ ਪੰਜਾਬ ਦਾ। ਤੇ ਜਿਹੜੇ ਬਾਹਰ ਸਿੱਖ ਵਸੇ ਆ, ਬਾਈ ਦੇ ਵਿੱਚ ਸਾਰੇ ਹੀ ਆਏ ਸੀ, ਜਿਹੜੇ ਹੁਣ ਰੋਂਦੇ ਨਾ ਕਿ ਭਗਵੰਤ ਮਾਨ ਜੀ ਸਰਕਾਰ ਜਿਹੜੀ ਆ ਪੰਜਾਬ ਦੀ ਸਰਕਾਰ ਕਰਦੀ ਕੁਝ ਨਹੀਂ, ਇਹ ਸਾਰੇ ਹੀ ਇੱਥੇ ਆਏ ਸੀ। ਔਰ ਮੈਂ ਸਾਰੇ ਹੀ ਸਿੱਖਾਂ ਨੂੰ ਕਹਿਣਾ ਚਾਹੁੰਦਾ, ਜਿੰਨਾ ਤੁਸੀਂ ਪੈਸਾ ਸਿਆਸਤ ਦੇ ਵਿੱਚ ਲਾ ਲਿਆ, ਕਿਤੇ ਚੌਥਾ ਪੰਜਵਾਂ ਹਿੱਸਾ ਵੀ ਕਿਤੇ ਧਰਮ ਦੇ ਵਿੱਚ ਲੱਗਾ ਹੁੰਦਾ ਤੇ ਵਿਕਾਸ ਹੋਣਾ ਸੀ। ਜਦੋਂ ਸਾਰੇ ਸਿੱਖ ਆਪਾਂ ਬਣਾਂਗੇ, ਸਾਰੇ ਗੁਰਮਤਿ ਨੂੰ ਅਪਣਾਵਾਂਗੇ ਤੇ ਸਾਰੇ ਸਰਦਾਰ ਬਣ ਕੇ ਤਕੜੇ ਆਪੋ ਆਪਣੇ ਘਰੀਂ ਕਿਉਂ ਨਹੀਂ ਬੈਠੇ? ਜਦੋਂ ਅਗਲਿਆਂ ਨੂੰ ਪਤਾ ਲੱਗ ਗਿਆ ਪੰਜਾਬ ਦੇ ਵਿੱਚ ਆਵਾਜ਼ ਜਿਹੜੀ, ਹਵਾ ਜਿਹੜੀ ਹੈ ਉਹ ਸਿੱਖ ਧਰਮ ਦੀ ਹੈ, ਤੇ ਸਾਰੇ ਸਿੱਖ ਬਣ ਗਏ ਨੇ, ਸਾਰੇ ਕੇਸਾਧਾਰੀ ਅੰਮ੍ਰਿਤਧਾਰੀ ਹੋ ਗਏ ਨੇ, ਇਹਨਾਂ ਨੂੰ ਆਪਣੇ ਧਰਮ ਤੇ ਕੁਰਬਾਨੀਆਂ ਦਾ ਪਤਾ ਲੱਗ ਗਿਆ, ਤੁਹਾਡੇ ਤੋਂ ਉਲਟ ਫੈਸਲਾ ਨਹੀਂ ਹੋ ਸਕਦਾ, ਚਾਹੇ ਉਹ ਭਾਖੜਾ ਬੰਨ੍ਹ ਦਾ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਦਾ ਹੋਵੇ, ਚਾਹੇ ਕੋਈ ਵੀ ਹੋਵੇ। ਜਦੋਂ ਅਗਲਿਆਂ ਨੂੰ ਪਤਾ ਹੈ ਕਿ ਨਿਕਲਣ ਲੱਗਿਆ ਇੱਕ ਸੀ ਤੇ ਪਹੁੰਚਣ ਲੱਗਿਆ ਪੈਂਤੀ ਜਥੇ ਹੋ ਗਏ, ਤੇ ਫੈਸਲਾ ਤੁਹਾਡੇ ਹੱਕ 'ਚ ਕਿਵੇਂ ਆ ਸਕਦਾ? ਇੱਕੋ ਇੱਕ ਧਰਮ ਜਿਹੜਾ ਫੈਸਲਾ ਹੱਕ 'ਚ ਲਿਆ ਸਕਦਾ, ਉਹ ਤੋਂ ਬਿਨਾਂ ਕੋਈ ਕਾਰਨ ਨਹੀਂ, ਕੋਈ ਕਿਸੇ ਦਾ ਮਤਲਬ ਨਹੀਂ, ਕਿਉਂਕਿ ਪੰਥ ਨੂੰ ਕਿਸੇ ਨੇ ਤਸਦੀਕ ਨਹੀਂ ਕੀਤਾ ਕਿ ਕਿਹੜੀ ਧਿਰ ਦਾ ਪੰਥ ਹੁੰਦਾ ਹੈ। ਮਹਾਰਾਜ ਕਹਿੰਦੇ ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਏ, ਉਹਨੂੰ ਪੰਥ ਕਹਿੰਦੇ ਨੇ। ਜਿਨ ਪੱਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਕਿਸੇ ਗਰੁੱਪ ਨੂੰ ਨਹੀਂ ਸਰਟੀਫਾਈਡ ਕੀਤਾ ਗੁਰੂ ਗ੍ਰੰਥ ਸਾਹਿਬ ਨੇ ਵੀ ਆਹ ਗਰੁੱਪ ਜਿਹੜਾ ਪੰਥ ਹੁੰਦਾ ਹੈ। ਇੱਕ ਸਿੱਖ ਮਹਾਰਾਜ ਨੇ ਪੰਜ ਸਿਰ ਲਏ, ਇੱਕ ਇੱਕ ਕਰਕੇ। ਇੱਕ ਸਿੱਖ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ, ਜਿਹਦੇ ਬਾਹਰ ਭਾਵੇਂ ਖੱਦਰ ਦਿਸਦਾ ਹੈ, ਉਹਦੇ ਅੰਦਰ ਰੇਸ਼ਮ ਵਰਗੇ ਵਿਚਾਰ ਪਏ ਨੇ। ਸਿੱਖੀ ਸਿੱਖਿਆ ਗੁਰ ਵਿਚਾਰ, ਉਹ ਪੰਥ ਹੁੰਦਾ ਹੈ, ਕੋਈ ਗਰੁੱਪ ਪੰਥ ਨਹੀਂ ਹੁੰਦਾ ਕਿ ਆਓ ਨਹੀਂ ਪੰਥ ਆਹ ਪੰਥ। ਇਹ ਕਿਸੇ ਨੇ ਵੀ ਨਹੀਂ ਦੱਸਣਾ ਹੁੰਦਾ ਕਿ ਪੰਥ ਕਿਹੜਾ ਹੈ। ਜੇ ਦੱਸਣ ਦੀ ਗੱਲ ਹੁੰਦੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਦੱਸਦੇ ਕਿ ਇਹਨੂੰ ਪੰਥ ਕਹਿੰਦੇ ਨੇ। ਸੋ ਮੇਰੀ ਬੇਨਤੀ ਹੈ, ਇਹੋ ਜਿਹੇ ਵਿਚਾਰ ਨਾ ਚਲਾਇਆ ਕਰੀਂ ਕਿ ਪੰਜਾਬ ਦੇ ਵਿੱਚ ਬੇਮੁਖ ਹੋ ਗਏ, ਇਹਨਾਂ ਵੋਟ ਨਹੀਂ ਪਾਈ, ਇਹਨਾਂ ਬਦਾਵਾ ਲਿਖ ਦਿੱਤਾ। ਜੇ ਜਿੱਤ ਗਏ ਫਿਰ ਇਹਨਾਂ ਨੇ ਆਉਣਾ ਨਹੀਂ ਕਿਸੇ ਨੇ, ਤੇ ਜੇ ਨਾ ਜਿੱਤੇ ਫਿਰ ਜ਼ਮੀਰਾਂ ਮਰ ਗਈਆਂ। ਇੱਦਾਂ ਤੇ ਉਹ ਪਾਰਟੀਆਂ ਵੀ ਨਹੀਂ ਕਰਦੀਆਂ, ਹਾਰ ਗਈਆਂ ਨਾ, ਸਾਰੇ ਹੀ ਹਾਰ ਗਏ ਮੈਂਬਰ, ਤਾਂ ਵੀ ਉਹਨਾਂ ਨੇ ਨਹੀਂ ਆਖਿਆ ਕਿ ਤੁਹਾਡੀਆਂ ਜ਼ਮੀਰਾਂ ਮਰ ਗਈਆਂ, ਤੁਸੀਂ ਬਦਾਵਾ ਲਿਖਤਾ, ਤੁਸੀਂ ਮਰ ਜਾਓ, ਤੁਸੀਂ ਰੁੜ ਜਾਓ। ਨਾ, ਪਾਰਟੀਆਂ ਕੀ ਕਹਿੰਦੀਆਂ ਹੁੰਦੀਆਂ? ਪਾਰਟੀਆਂ ਕਹਿੰਦੀਆਂ ਹੁੰਦੀਆਂ ਕਿ ਅਸੀਂ ਆਪਣਾ ਅਧਿਐਨ ਕਰਾਂਗੇ ਇਸ ਗੱਲ ਦਾ, ਅਸੀਂ ਇਸ ਗੱਲ ਦੀ ਘੋਖ ਪੜਤਾਲ ਕਰਾਂਗੇ ਕਿ ਕਿਉਂ ਹਾਰੇ ਹਾਂ, ਤੇ ਲੋਕਾਂ ਦਾ ਫਤਵਾ ਸਾਨੂੰ ਪ੍ਰਵਾਨ। ਤੇ ਆ ਜਿਹੜੀ ਨਵੀਂ ਧਿਰ ਉੱਠੀ ਹੈ, ਇਹ ਬੰਦਾ ਹਾਰ ਜੇ ਕਿਤੇ, ਇਹ ਮਰ ਗਏ, ਇਹਨਾਂ ਬਦਾਵਾ ਲਿਖ ਦਿੱਤਾ, ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ, ਇਹਨਾਂ ਥੁੱਕ ਕੇ ਚੱਟ ਲਿਆ, ਕਮਾ ਇਹ ਕਿਹੜੀ ਇਲੈਕਸ਼ਨ ਹੈ? ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਧਾਰਮਿਕ ਜਗਤ ਨੂੰ ਰਹਿਣ ਦਿਓ, ਘੱਟੋ ਘੱਟ ਪੰਥ ਨੂੰ ਰਹਿਣ ਦਿਓ।